ਇਸ Lohri ਦੇ ਤਿਉਹਾਰ ਤੇ ਜਿੱਥੇ ਹਰ ਸਾਲ ਪਾਕਿਸਤਾਨੀ ਗੁੱਡੀ ਆਕਾਸ਼ 'ਚ ਨਜ਼ਰ ਆਉਂਦੀ ਸੀ, ਇਸ ਵਾਰ ਹੁਣ ਪਾਕਿਸਤਾਨ ਦਾ ਨਾਮ ਵੀ ਨਹੀਂ ਆਕਾਸ਼ 'ਚ ਨਜ਼ਰ ਆਏਗਾ।
ਇਹ ਦਿਖਾਉਂਦੇ ਤੇ ਅੱਜ ਉਹਨਾਂ ਦੇ ਸ਼ਬਦ ਜਿਹੜੇ ਪਾਕਿਸਤਾਨੀ ਗੁੱਡੀ ਨਹੀਂ ਹੁੰਦੀ, ਉਹਨਾਂ ਜਿਹੜੇ ਸਾਡੇ ਆਪਣੇ ਹਿੰਦੁਸਤਾਨ ਦੇ ਅੱਛੇ ਡਿਜ਼ਾਈਨ ਨੇ, ਸੋਹਣੇ ਦਿਖਦੇ, ਉਹ ਦਿਖਾਓ ਜੀ।
ਵੈਸੇ ਤਾਂ ਲੋਕ ਜਦੋਂ ਆਉਂਦੇ ਆ ਪਾਕਿਸਤਾਨੀ ਡਿਜ਼ਾਈਨ ਮੰਗਦੇ, ਪਾਕਿਸਤਾਨੀ ਗੁੱਡੀ ਮੰਗਦੇ ਸੀ, ਤੁਹਾਡੇ ਕੋਲ ਖੜਦੇ ਸੀ। ਇਸ ਵਾਰ ਕੀ ਐਸਾ ਕਰਤਾ ਕਿ ਹੁਣ ਪਾਕਿਸਤਾਨੀ ਗੁੱਡੀ ਨੂੰ ਵੀ ਇਹ ਮਾਤ ਦੇ ਦਿੱਤਾ?
ਸਮੇਂ ਦੇ ਅਕੋਰਡਿੰਗ ਫਿਰ ਉਨੀ ਪ੍ਰੋਡਕਸ਼ਨ ਹੋ ਨਹੀਂ ਪਾ ਰਹੀ, ਲੇਕਿਨ ਆਉਂਦੇ ਸਾਲ ਇਸ ਗੁੱਡੀ ਨੂੰ ਇੰਨਾ ਕੁ ਪ੍ਰਮੋਟ, ਹਿੰਦੁਸਤਾਨ ਡਿਜ਼ਾਈਨ ਨੂੰ ਇੰਨਾ ਕੁ ਪ੍ਰਮੋਟ ਕੀਤਾ ਜਾਏਗਾ ਕਿ ਪਾਕਿਸਤਾਨ ਨਾਂ ਦੇ ਡਿਜ਼ਾਈਨ ਦੀ ਗੁੱਡੀ ਮਾਰਕੀਟ 'ਚ ਨਹੀਂ ਆਊਗੀ।
ਪਤੰਗਬਾਜ਼ੀ ਦਾ ਸ਼ੌਕ ਮਾਝੇ ਵਾਲਿਆਂ ਨੂੰ ਮੁੱਢ ਤੋਂ ਹੀ ਰਿਹਾ ਹੈ। ਖਾਸ ਕਰਕੇ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਬਟਾਲੇ ਦੇ ਵਿੱਚ ਪਤੰਗਬਾਜ਼ੀ ਕਰਨਾ ਤੇ ਕਰਵਾਉਣਾ ਨਵੇਕਲਾ ਸ਼ੌਕ ਹੈ। ਇਸ Lohri ਦੇ ਤਿਉਹਾਰ ਤੇ ਜਿੱਥੇ ਹਰ ਸਾਲ ਪਾਕਿਸਤਾਨੀ ਗੁੱਡੀ ਆਕਾਸ਼ 'ਚ ਨਜ਼ਰ ਆਉਂਦੀ ਸੀ, ਇਸ ਵਾਰ ਹੁਣ ਪਾਕਿਸਤਾਨ ਦਾ ਨਾਮ ਵੀ ਨਹੀਂ ਆਕਾਸ਼ 'ਚ ਨਜ਼ਰ ਆਏਗਾ। ਕਿਉਂ ਨਹੀਂ ਨਜ਼ਰ ਆਏਗਾ, ਕੀ ਹੋਇਆ, ਗੱਲਬਾਤ ਕਰ ਲਾਂਗੇ। ਪੰਕਜ ਪੁਰੀ ਸਾਡੇ ਨਾਲ ਹੋਲਸੇਲਰ ਮੌਜੂਦ ਆ, ਜਿਹੜੇ ਹਰ ਸਾਲ ਪਾਕਿਸਤਾਨ ਦੀ ਗੁੱਡੀ ਵੇਚਦੇ ਸੀ। ਇਸ ਵਾਰ ਕੀ ਕਰਤਾ ਜੀ? ਕਹਿੰਦੇ ਕਿ ਹੁਣ ਇਸ ਵਾਰ ਪਾਕਿਸਤਾਨ ਦਾ ਨਾਂ ਆਕਾਸ਼ 'ਚ ਨਜ਼ਰ ਹੀ ਨਹੀਂ ਆਏਗਾ।
ਲੋਕਾਂ ਨੂੰ ਭੁਲਾ ਦਿੱਤਾ ਜੀ ਸਾਡੇ ਹਿੰਦੁਸਤਾਨ ਦੇ ਕਾਰੀਗਰਾਂ ਨੇ। ਕੋਈ ਵੀ ਅੱਗੇ ਲੋਕ ਆਉਂਦੇ ਸੀ, ਮੋਬਾਈਲ 'ਤੇ ਡਿਜ਼ਾਈਨ ਕੱਢ ਕੇ ਪਾਕਿਸਤਾਨੀ ਡਿਜ਼ਾਈਨ ਦਿਖਾਓ। ਜਿਸ ਟਾਈਮ ਮੈਂ ਆਪਣੇ ਕਾਰੀਗਰਾਂ ਦੀ ਹਿੰਦੁਸਤਾਨ ਦੀ ਬਣੀ ਹੋਈ ਗੁੱਡੀ ਦੇ ਡਿਜ਼ਾਈਨ ਜਿਹੜੇ ਇਹਨਾਂ ਦੇ ਆਪ ਮੁਹਾਰੇ ਬਣਾਏ ਗਏ ਨੇ, ਇਹ ਦਿਖਾਉਂਦੇ ਤੇ ਅੱਜ ਉਹਨਾਂ ਦੇ ਸ਼ਬਦ ਜਿਹੜੇ ਪਾਕਿਸਤਾਨੀ ਗੁੱਡੀ ਨਹੀਂ ਹੁੰਦੀ, ਉਹਨਾਂ ਜਿਹੜੇ ਸਾਡੇ ਆਪਣੇ ਹਿੰਦੁਸਤਾਨ ਦੇ ਅੱਛੇ ਡਿਜ਼ਾਈਨ ਨੇ, ਸੋਹਣੇ ਦਿਖਦੇ, ਉਹ ਦਿਖਾਓ ਜੀ।
ਇਸ ਵਾਰ ਹੀ ਡਿਜ਼ਾਈਨ ਕੱਢੇ ਫਿਰ ਸਾਰੇ?
ਇਹ ਜੀ ਬੜੇ ਮਤਲਬ ਦੋ ਤਿੰਨ ਸਾਲ ਤੋਂ ਸੋਚਦੇ ਸੀ ਜੀ ਇਸ ਚੀਜ਼ ਨੂੰ ਬਦਲੀਏ, ਪਾਕਿਸਤਾਨ ਦਾ ਸ਼ਬਦ ਸਾਡੀ ਆਪਣੀ ਗੁੱਡੀ ਤੇ ਨਹੀਂ ਆਉਣਾ ਚਾਹੀਦਾ। ਉਹ ਸਾਡੇ ਕਾਰੀਗਰਾਂ ਦੇ ਸਦਕੇ ਸਭ ਕੁਝ ਤਿਆਰ ਹੈ ਜੀ। ਹਿੰਦੁਸਤਾਨ ਦੇ ਆਪਣੇ ਆਪਣੇ ਕਾਰੀਗਰਾਂ ਦੇ ਹੱਥ ਦੇ ਬਣਾਏ ਡਿਜ਼ਾਈਨ ਨੇ, ਇਸ ਦੇ ਵਿੱਚ ਪਾਕਿਸਤਾਨ ਸ਼ਬਦ ਨਹੀਂ ਆਊਗਾ ਹੁਣ।
ਵੈਸੇ ਤਾਂ ਲੋਕ ਜਦੋਂ ਆਉਂਦੇ ਆ ਪਾਕਿਸਤਾਨੀ ਡਿਜ਼ਾਈਨ ਮੰਗਦੇ, ਪਾਕਿਸਤਾਨੀ ਗੁੱਡੀ ਮੰਗਦੇ ਸੀ, ਤੁਹਾਡੇ ਕੋਲ ਖੜਦੇ ਸੀ। ਇਸ ਵਾਰ ਕੀ ਐਸਾ ਕਰਤਾ ਕਿ ਹੁਣ ਪਾਕਿਸਤਾਨੀ ਗੁੱਡੀ ਨੂੰ ਵੀ ਇਹ ਮਾਤ ਦੇ ਦਿੱਤਾ?
ਲੁਥਰਾ ਸਾਹਿਬ, ਦੇਖਿਆ ਜਾਏ ਨਾ, ਜਿਸ ਟਾਈਮ ਹੁਣ ਕਸਟਮਰ ਆਉਂਦਾ ਜੀ, ਉਹ ਇਹ ਗੁੱਡੀ ਨੂੰ ਦੇਖਦਾ, ਇਹਦੀ ਝਲਕ ਪਾਉਂਦਾ, ਉਹ ਵਾਪਿਸ ਉਹ ਕਹਿੰਦਾ ਗੁੱਡੀ ਦੇ ਉੱਤੇ। ਅੱਜ ਇਸ ਗੁੱਡੀ ਦੀ ਡਿਮਾਂਡ ਇੰਨੀ ਕਿ ਕਾਰੀਗਰ ਤੋਂ ਇਹ ਪੂਰੀ ਨਹੀਂ ਹੁੰਦੀ, ਕਿਉਂਕਿ ਇਹ ਗੁੱਡੀ ਨੂੰ ਬਣਾਉਣ ਦੇ ਲਈ ਇੱਕ ਕਾਰੀਗਰ ਨੂੰ ਸਮੇਂ ਦੀ ਬਹੁਤ ਜ਼ਰੂਰਤ ਆ। ਜਿੰਨਾ ਇਹਦੇ 'ਤੇ ਡਿਜ਼ਾਈਨ ਬਣਦਾ, ਉਸ ਦੇ ਵਿੱਚ ਉਸਦੀ ਬਹੁਤ ਮਿਹਨਤ ਹੈ। ਮਿਹਨਤ ਦੇ ਨਾਲ ਨਾਲ ਉਸ ਤੋਂ ਬਾਅਦ ਉਹਨੂੰ ਸਮਾਂ ਚਾਹੀਦਾ ਤੇ ਸਮੇਂ ਦੇ ਅਕੋਰਡਿੰਗ ਫਿਰ ਉਨੀ ਪ੍ਰੋਡਕਸ਼ਨ ਹੋ ਨਹੀਂ ਪਾ ਰਹੀ, ਲੇਕਿਨ ਆਉਂਦੇ ਸਾਲ ਇਸ ਗੁੱਡੀ ਨੂੰ ਇੰਨਾ ਕੁ ਪ੍ਰਮੋਟ, ਹਿੰਦੁਸਤਾਨ ਡਿਜ਼ਾਈਨ ਨੂੰ ਇੰਨਾ ਕੁ ਪ੍ਰਮੋਟ ਕੀਤਾ ਜਾਏਗਾ ਕਿ ਪਾਕਿਸਤਾਨ ਨਾਂ ਦੇ ਡਿਜ਼ਾਈਨ ਦੀ ਗੁੱਡੀ ਮਾਰਕੀਟ 'ਚ ਨਹੀਂ ਆਊਗੀ।
ਖਾਸੀਅਤ ਕੀ ਆ ਇਸ ਜਿਹੜੀ ਤੁਸੀਂ ਪਤੰਗ ਇਸ ਵਾਰ ਬਣਾਈ ਆ? ਕਿਉਂਕਿ ਪਾਕਿਸਤਾਨੀ ਡਿਜ਼ਾਈਨ ਲੋਕ ਬੜੇ ਖੁਸ਼ ਹੋ ਕੇ ਖੜਦੇ ਸੀ, ਬੜੇ ਆਰਾਮ ਨਾਲ ਗੁੱਡੀ ਚੜ੍ਹਦੀ ਸੀ, ਕਿਉਂਕਿ ਨਵਾਂ ਟੇਸਟ, ਨਵੀਂ ਚੀਜ਼ ਆਈ। ਔਰ ਇਸ ਵਾਰ ਇਹ ਇਹਦੇ 'ਚ ਕੀ ਖਾਸੀਅਤ ਆ?
ਲੁਥਰਾ ਜੀ, ਇਸ ਦੇ ਵਿੱਚ ਇਹ ਖਾਸੀਅਤ ਹੈ ਕਿ ਆਲਵੇਜ਼ ਜਿਹੜੀ ਗੁੱਡੀ ਬਣਦੀ ਸੀ, ਰੈਡੀਮੇਡ ਤੀਲੇ ਜਿਹੜੇ ਕਲਕੱਤਾ ਤੋਂ ਆਉਂਦੇ ਨੇ, ਉਹਨਾਂ ਨਾਲ ਬਣਾਈ ਜਾਂਦੀ ਸੀ। ਇਸ ਦੇ ਵਿੱਚ ਕਾਰੀਗਰ ਨੂੰ ਕਿਹਾ ਕਿ ਇੱਕ ਤੇ ਡਿਜ਼ਾਈਨਿੰਗ ਹਿੰਦੁਸਤਾਨ ਦੀ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ, ਪਲੱਸ ਇਹਦਾ ਜਿੰਨਾ ਤੀਲਾ ਉਹ ਬਾਂਸ ਨਾਲ ਛਿੱਲ ਕੇ, ਉਹਦੀ ਗੁਲਾਈ ਦੇ ਕੇ, ਹੱਥ ਦਾ ਸਾਰਾ ਸਿਸਟਮ ਬਣਵਾ ਕੇ ਉਹਦੇ ਨਾਲ ਬਣੀ ਹੈ ਜੀ।
ਸਾਰੀ ਹੈਂਡਮੇਡ?
ਹੈਂਡਮੇਡ ਗੁੱਡੀ ਜੀ, ਇਹਦਾ ਜਿਹੜਾ ਤੀਲਾ ਤੱਕ ਹੈ ਉਹ ਛਿੱਲ ਕੇ ਛਿਲਾਈ ਕਰਕੇ ਬਣੀ ਹੈ। ਇਸ ਲਈ ਇਹ ਪਤੰਗ ਜਦੋਂ ਉੱਡੇਗੀ, ਇਹ ਪੂਰਾ ਆਨੰਦ ਦੇਗੀ, ਪੂਰਾ ਇਹਦੇ ਨੂੰ ਮਜ਼ਾ ਆਊਗਾ ਜੀ ਗੁੱਡੀ ਨੂੰ।
ਇਹ ਤੇ ਹੋ ਗਈ ਅ, ਗੁੱਡੀ ਕਿ ਇਹ ਪਾਕਿਸਤਾਨੀ ਡਿਜ਼ਾਈਨ ਨੂੰ ਤੁਸੀਂ ਮਾਤ ਦੇ ਦਿੱਤੀ। ਇੱਕ ਪਾਕਿਸਤਾਨੀ ਪਤੰਗ ਬੜੀ ਮਸ਼ਹੂਰ ਆ ਤੁਹਾਡੀ, ਉਹਦਾ ਕੀ ਕੀਤਾ?
ਪਾਕਿਸਤਾਨੀ ਪਤੰਗ ਦਾ ਵੀ ਨਾਮ ਭੁੱਲ ਗਿਆ ਜੀ ਲੋਕਾਂ ਨੂੰ। ਪਤੰਗ ਚੱਲ ਰਹੀ ਬਾਂਸੀ, ਬਾਂਸ ਦੇ ਛਿੱਲੀ ਹੋਈ ਪਤੰਗ, ਜਿਹੜੀ ਪੂਰਾ ਜ਼ੋਰ ਵੀ ਦਿਖਾਏਗੀ ਤੇ ਦਮ ਵੀ ਦਊਗੀ ਜੀ, ਆਨੰਦ ਦਊਗੀ ਪੂਰੀ।
ਇਸ ਵਾਰ Lohri ਤੇ?
ਇਸ ਵਾਰੀ Lohri ਤੇ ਸਭ ਹਿੰਦੁਸਤਾਨੀ ਸ਼ਬਦ ਚੱਲਣਗੇ, ਪਾਕਿਸਤਾਨੀ ਸ਼ਬਦ ਨਹੀਂ ਚੱਲੂਗਾ।
ਬਿਲਕੁਲ, ਪੰਕਜ ਪੁਰੀ ਹਰ ਸਾਲ ਕੋਈ ਨਵੀਂ ਚੀਜ਼ ਲੈ ਕੇ ਆਉਂਦੇ। ਇਸ ਵਾਰ ਕਹਿੰਦੇ ਪਾਕਿਸਤਾਨੀ ਗੁੱਡੀ ਨੂੰ ਮਾਤ ਦੇ ਦਿੱਤੀ ਹੈ। ਇਸ ਵਾਰ Lohri ਵਾਲੇ ਦਿਨ ਅਗਰ ਆਕਾਸ਼ 'ਚ ਕੁਝ ਨਜ਼ਰ ਆਏਗਾ ਤੇ ਹਿੰਦੁਸਤਾਨ ਦੇ ਕਾਰੀਗਰਾਂ ਦੀ ਬਣੀ ਹਿੰਦੁਸਤਾਨੀ ਪਤੰਗ ਨਜ਼ਰ ਆਏਗੀ। ਇਸ ਵਾਰ ਪਾਕਿਸਤਾਨ ਦਾ ਨਾਮੋ ਨਿਸ਼ਾਨ ਵੀ ਆਕਾਸ਼ 'ਚ ਨਜ਼ਰ ਨਹੀਂ ਆਏਗਾ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।